ਇਹ ਦੇ ਦਾਂਗੇ।
ਪੰਦਰਾਂ ਦੀ ਇਹ ਦੇ ਦੂੰਗੇ। ਹਾਂਜੀ, ਅਗਲੀ ਦਾ ਜੀ?
ਹਾਂ ਜੀ। ਇਹਦੇ ਥੱਲੇ ਚਾਰ ਲੀਟਰ ਦੁੱਧ ਆ ਦੋਨੇ ਵੇਲਿਆਂ ਦਾ, ਤੇ ਟੀਕਾ ਵੀ ਕੋਈ ਨਹੀਂ ਭਰਾਇਆ, ਤੇ ਵੀ ਇਹ ਡੰਗ ਲਾਉਣ ਵਾਲਾ ਚਾਰ ਹਜ਼ਾਰ ਤੋਂ ਵੀ ਦੇ ਦਿਆਂਗੇ।
ਹਾਂਜੀ ਹਾਂਜੀ, ਠੀਕ ਆ। ਇਹ ਚਾਰ ਹਜ਼ਾਰ, ਚਾਰ ਲੀਟਰ ਦੁੱਧ ਚਾਰ ਹਜ਼ਾਰ।
ਹਾਂ, ਚਾਰ ਹਜ਼ਾਰ।
ਠੀਕ ਆ, ਠੀਕ ਆ, ਟੂਕਾ ਕੋਈ ਨਹੀਂ ਭਰਾ।
ਨਾ, ਟੀਕਾ ਕੁਛ ਨਹੀਂ ਭਰਾਇਆ ਜੀ।
ਠੀਕ ਆ, ਤੋਰਾ ਤਾਰਾ ਓਕੇ ਵੀ ਸਾਰਾ।
ਹਾਂਜੀ, ਜਮਾ ਸਾਰੀਆਂ ਦਾ ਓਕੇ ਹੈ ਜੀ। ਇਹਦਾ ਬੱਚੇ ਜੇ ਫਿਰਦੇ ਕਰਕੇ ਵੀ ਲੱਤੜ ਨਾ ਦੇਣ।
ਠੀਕ ਆ, ਹੁਣ ਠੀਕ ਆ, ਇਸ ਕਰਕੇ ਖੋਲੇ ਵੇ ਆ।
ਹਾਂ,
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਢਿੱਲਵਾਂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਗਾਵਾਂ ਵਿਕਾਊ ਆ ਜੀ, ਬਾਕੀ ਹੈਗੀਆਂ ਮੁਰਗੀਆਂ, ਠੀਕ ਹੈ ਜੀ, ਉਹ ਵੀ ਆ ਫਿਰ ਰਹੀਆਂ ਸਾਰੀਆਂ, ਤੁਹਾਨੂੰ ਦਿਖਾ ਦਿੰਦੇ ਆ। ਠੀਕ ਹੈ ਜੀ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਠੀਕ ਹੈ ਜੀ, ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਆ ਬੱਕਰੀਆਂ ਵੀ ਵਿਕਾਊ ਆ ਭਰਾ, ਬਰਬਰੀ ਨਸਲ, ਠੀਕ ਹੈ ਜੀ, ਉਹ ਫਿਰਦਾ ਇਹਦੀ ਪੱਠ।
ਤੇ ਦੋ ਆ ਪੱਠਾਂ ਨੇ ਜੀ।
ਠੀਕ ਆ, ਪੱਠਾਂ ਪੱਠਾਂ ਵੀ ਆ ਦੋ ਇਹਦੀਆਂ।
ਬਾਕੀ ਗੱਪਾ ਇਹ ਗੱਪਣਾ ਬੱਕਰੀ ਦਵਾਈ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਤੇ ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਠੀਕ ਹੈ ਜੀ, ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ, ਪਿੰਡ, ਜ਼ਿਲ੍ਹਾ?
ਨਾਮ ਚਮਕੌਰ ਸਿੰਘ ਜੀ, ਪਿੰਡ ਢਿੱਲਵਾਂ ਜੀ, ਜ਼ਿਲ੍ਹਾ ਬਰਨਾਲਾ ਜੀ।
ਹਾਂਜੀ ਬਈ, ਕੀ ਗੱਲ ਹੋ ਗਈ ਆਪਾਂ ਸਾਰੇ ਜਾਨਵਰ ਬੰਨ?
ਇਹ ਬਸ ਇਹ ਕੋਈ ਮਜਬੂਰੀ ਬਣ ਗਈ, ਆਪਾਂ ਜਾਣਾ ਇੱਥੋਂ, ਮੰਨ ਕੇ ਚੱਲ ਸਾਰਾ ਕੁਛ ਆਹ ਵੇਚ ਕੇ, ਬਚੇ ਵੀ ਵੇਚਣੇ ਆ, ਬੱਕਰੀਆਂ ਵੀ ਗਾਵਾਂ ਵੀ।
ਹਾਂਜੀ, ਠੀਕ ਆ।
ਹਾਂ,
ਤੇ ਇਹਦਾ ਦੱਸੋ ਜੀ ਪਹਿਲੀ ਗਾਂ ਦੀ ਜਾਣਕਾਰੀ।
ਇਹਦੇ ਥੱਲੇ ਨੌਂ ਲੀਟਰ ਦੁੱਧ ਹੈ ਬਈ।
ਹਾਂਜੀ,
ਇਹਨੂੰ ਮਹੀਨੇ ਤੋਂ ਉੱਪਰ ਹੋ ਗਿਆ ਟੀਕਾ ਭਰਾਈ ਨੂੰ, ਤੇ ਸੀਲ ਠੰਡੀ ਬਥੇਰੀ ਆ।
ਠੀਕ ਆ। ਹਾਂਜੀ, ਲਓ ਜੀ, ਠੀਕ ਆ, ਨੌ ਲੀਟਰ।
ਤੇ ਹਾਂ, ਵੱਡੀ ਬੁੱਢੀ ਬੈੜ ਬਹੁਤ ਆ ਗਈ ਮੂਹਰੇ, ਜੇ ਰਹੇਗੀ ਕਰਮਾਂ ਵਾਲੀ ਫਿਰ ਤਾਂ ਦੁੱਖ ਤੋੜ ਦੂ।
ਰੇਟ ਰੂਟ ਭਰਾ?
ਰੇਟ ਬਸ ਜਾਇਜ਼ ਜਾਂ ਪੱਚੀ ਹਜ਼ਾਰ ਦੀ ਦੇ ਦੇਣੀ।
ਪੱਚੀ ਹਜ਼ਾਰ, ਨੌ ਲੀਟਰ ਚ ਦੋ ਡੰਗ ਚੋਲੇ ਜੀ,
ਹਾਂ, ਨੌਂ ਲੀਟਰ ਭਾਵੇਂ ਚਾਰ ਡੰਗ ਚੋਲੇ ਜੀ ਅਗਲਾ।
ਚਾਰ ਡੰਗ। ਚਲੋ ਭਰਾ, ਲਓ ਰੇਟ ਬਾਈ ਨੇ ਖਿੱਚ ਕੇ ਦੱਸਤਾ ਜਮਾ। ਠੀਕ ਆ, ਬਾਈ ਕਹਿੰਦਾ ਮਹੀਨਾ ਹੋ ਗਿਆ ਭਰਾ ਇਹਨੂੰ। ਤੋਰ ਦੋ ਜੀ ਬਸ, ਕੋਈ ਗੱਲ ਨਹੀਂ, ਬਸ ਮਾਰੋ ਨਾ। ਅੱਛਾ, ਖੜੀਆਂ ਰਹਿਣ ਦੋ ਬਸ, ਤੋਰਾ ਤਾਰਾ ਸਹੀ ਆ।
ਹਾਂ ਜੀ ਹਾਂ, ਥਣਾਂ ਦੇ ਓਕੇ ਚਾਰਾਂ ਦੇ।
ਠੀਕ ਆ, ਥਣਾ ਦੀ ਓਕੇ ਭਰਾ, ਮੈਂ ਤੁਹਾਨੂੰ ਫੇਰ ਚੈੱਕ ਕਰਾ ਦਿੰਦਾ। ਲਓ ਜੀ, ਠੀਕ ਹੈ ਜੀ, ਕੱਦ ਬੈੱਡ ਸੁੱਖ ਨਾਲ ਸੋਹਣਾ। ਹਾਂਜੀ ਬਈ, ਦੂਜੀ ਦੱਸੋ ਜਾਣਕਾਰੀ।
ਇਹਦੇ ਥੱਲੇ ਸੱਤ ਕਿਲੋ ਦੁੱਧ ਆ ਜੀ, ਤੇ ਇਹਦੇ ਟੀਕਾ ਟੂਕਾ ਕੁਛ ਨਹੀਂ ਭਰਾਇਆ ਵਾ, ਤੇ ਬਸ ਇਹ ਪੰਦਰਾਂ ਹਜ਼ਾਰ ਰੁਪਏ ਦੀ ਦੇ ਦੇਣੀ।
ਹਾਂਜੀ, ਠੀਕ ਆ। ਇਹ ਪੰਦਰਾਂ ਹਜ਼ਾਰ।
ਹਾਂ ਜੀ,
ਲਓ ਭਰਾ, ਚੈੱਕ ਕਰ ਸਕਦੇ ਹੋ ਕੱਦ ਬੈੱਡ, ਤੇ ਇਹ ਖਾਲੀ ਹੈ।
ਹਾਂ ਜੀ, ਇਹ ਖਾਲੀ ਆ।
ਓਕੇ, ਲਓ ਜੀ, ਚੈੱਕ ਕਰ ਸਕਦੇ ਹੋ, ਇਹਦਾ ਰੇਟ ਪੰਦਰਾਂ ਹਜ਼ਾਰ ਰੁਪਏ। ਠੀਕ ਹੈ ਜੀ। ਹਾਂਜੀ ਬਈ, ਤੀਜੀ ਤੇ ਦੱਸੋ ਜਾਣਕਾਰੀ।
ਤੀਜੇ ਇਹਦੇ ਬਾਈ ਤੇਈ ਦਿਨ ਹੋ ਗਏ ਜੀ ਟੀਕਾ ਲੱਗੇ ਨੂੰ, ਸੱਤ ਲੀਟਰ ਦੁੱਧ ਆ ਇਹਦੇ ਥੱਲੇ ਵੀ।
ਹਾਂਜੀ, ਠੀਕ ਆ,
ਹਾਂ, ਸੀਲ ਠੰਡੀ ਬਹੁਤ ਹੈਗੀ, ਬਾਕੀ ਦੁੱਧ ਸੰਘਣਾ ਮੱਝਾਂ ਵਰਗਾ ਹੀ ਇਹਦਾ ਤਾਂ।
ਠੀਕ ਆ। ਇਹਦਾ ਪ੍ਰਾਈਸ
ਬਸ ਪ੍ਰਾਈਜ਼ ਇਹਦਾ ਵੀ ਐ ਮੰਨੋ ਜੀ ਸਤਾਰਾਂ ਹਜ਼ਾਰ ਕਰਦੇ ਆ, ਪੰਦਰਾਂ ਦੀ ਇਹ ਦੇ ਦਿਆਂਗੇ।
ਪੰਦਰਾਂ ਦੀ ਇਹ ਦੇ ਦੂੰਗੇ। ਹਾਂਜੀ, ਅਗਲੀ ਦਾ ਜੀ?
ਹਾਂ ਜੀ। ਇਹਦੇ ਥੱਲੇ ਚਾਰ ਲੀਟਰ ਦੁੱਧ ਆ ਦੋਨੇ ਵੇਲਿਆਂ ਦਾ, ਤੇ ਟੀਕਾ ਵੀ ਕੋਈ ਨਹੀਂ ਭਰਾਇਆ, ਤੇ ਵੀ ਇਹ ਡੰਗ ਲਾਉਣ ਵਾਲਾ ਚਾਰ ਹਜ਼ਾਰ ਤੋਂ ਵੀ ਦੇ ਦਿਆਂਗੇ।
ਹਾਂਜੀ ਹਾਂਜੀ ਠੀਕ ਆ। ਇਹ ਚਾਰ ਹਜ਼ਾਰ, ਚਾਰ ਲੀਟਰ ਦੁੱਧ ਚਾਰ ਹਜ਼ਾਰ।
ਹਾਂ, ਚਾਰ ਹਜ਼ਾਰ ਨਾ ਟੀਕਾ ਕੁਛ ਨਹੀਂ ਭਰਾਇਆ ਜੀ।
ਠੀਕ ਆ, ਠੀਕ ਆ, ਟੂਕਾ ਕੋਈ ਨਹੀਂ ਭਰਾ। ਠੀਕ ਆ, ਤੋਰਾ ਤਾਰਾ ਓਕੇ ਵੀ ਸਾਰਾ।
ਹਾਂਜੀ, ਜਮਾ ਸਾਰੀਆਂ ਦਾ ਓਕੇ ਹੈ ਜੀ। ਇਹਦਾ ਬਚੇ ਜੇ ਫਿਰਦੇ ਕਰਕੇ ਵੀ ਲੱਤੜ ਨਾ ਦੇਣ।
ਠੀਕ ਆ, ਹੁਣ ਠੀਕ ਆ, ਇਸ ਕਰਕੇ ਖੋਲੇ ਵੇ ਆ। ਤੇ ਹੁਣ ਦੱਸੋ ਮੁਰਗੇ ਦਾ, ਇੱਧਰ ਆ ਜਾਓ।
ਹਾਂ ਜੀ ਹਾਂ। ਆ ਇਧਰ ਡੱਕਰੀ ਵਾਲੇ,
ਚਲੋ ਕੋਈ ਨਾ, ਉੱਥੇ ਬਣਾਉਂਦੇ ਆ, ਬਸ ਖੜੇ ਰਹਿਣ ਦੇ।
ਹਾਂ ਇੱਥੇ ਬਣਾ ਦਿਓ ਜੀ।
ਨਹੀਂ, ਆ ਆ ਗਏ ਇੱਧਰ ਬਾਈ, ਜ਼ਿਆਦਾ ਇੱਧਰ ਆ ਗਏ।
ਆ ਫਿਰਦੇ ਜੀ ਬਾਲੇ ਤਾਂ।
ਠੀਕ ਆ। ਕਿੰਨੇ ਬੱਚੇ ਆ ਬਾਈ ਇਹ ਸਾਰੇ?
ਇਹ ਸਾਰਾ ਚਾਰ ਸੌ ਬੱਚਾ ਜੀ।
ਚਾਰ ਸੌ ਬੱਚਾ।
ਹਾਂ,
ਠੀਕ ਆ, ਲਓ ਜੀ, ਚੈੱਕ ਕਰ ਸਕਦੇ ਭਰਾ। ਕਿੰਨੇ ਕਿੰਨੇ ਟਾਈਮ ਦਾ ਹੋਊਗਾ ਬਈ ਇਹ?
ਇਹ ਕੁਛ ਤਾਂ ਹੈਗੇ ਆ ਮੰਨ ਕੇ ਡੇਢ ਮਹੀਨੇ ਦੇ ਵਿੱਚ ਜਿਹੜੇ ਛੋਟੇ ਫਿਰਦੇ ਆ, ਤੇ ਜਿਹੜੇ ਵੱਡੇ ਆ ਉਹ ਦੋ ਮਹੀਨੇ ਤੋਂ ਮੰਨ ਪੰਜ ਚਾਰ ਦਿਨ ਘੱਟ ਆ।
ਹੂੰ ਹੂੰ
ਹਾਂ, ਬਾਹਰ ਰੇਟ ਜੀ ਵਿੱਚ ਜਿਹੜੇ ਛੋਟੇ ਆ ਉਹਦਾ ਸੌ ਦਾ ਦੇ ਦਾਂਗੇ, ਬਾਕੀ ਜਿਹੜੇ ਵੱਡੇ ਆ ਡੇਢ ਸੌ ਦਾ ਜਿਹੜਾ ਮਰਜ਼ੀ ਨਾ ਚੱਕ ਲਿਆ ਅਗਲਾ।
ਅੱਛਾ, ਤੇ ਖਿੱਚ ਕੇ ਰੇਟ ਬਾਈ ਬਸ ਇੱਕ ਜੀ। ਹੂੰ ਹੂੰ ਠੀਕ ਆ।
ਹਾਂ, ਪੂਰੇ ਮੰਨ ਦੋ ਮਹੀਨਿਆਂ ਨੂੰ ਆਰ ਆਈ ਨਸਲ ਆਪਾਂ ਤਾਂ ਅੰਡਿਆਂ ਵਾਸਤੇ ਲੈਤੀ ਸੀ, ਚਲੋ ਕੋਈ ਮਜਬੂਰੀ ਬਣ ਗਈ ਘਰ ਦੀ ਹਨਾ, ਤੇ ਆਪਾਂ ਨੂੰ ਵੇਚਣੇ ਪੈ ਗਏ।
ਹੂੰ ਹਾਂਜੀ, ਠੀਕ ਆ। ਟੋਟਲ ਹੈਗਾ ਚਾਰ ਸੌ।
ਚਾਰ ਸੌ ਨਾਗਾ ਜੀ, ਜੇ ਕੋਈ ਚਾਰ ਸੌ ਲੈ ਲੂਗਾ ਇਕੱਠਾ ਤਾਂ ਆਪਾਂ ਉਹ ਜੀ ਉਹਦੇ ਵਿੱਚੋਂ ਹੋਰ ਪੰਜ ਚਾਰ ਰੁਪਈਆਂ ਦਾ ਉਧਰ ਉਧਰ ਹੀ ਹੋ ਜੂ।
ਹੂੰ ਠੀਕ ਆ, ਲਓ ਭਰਾ।
ਕੁਛ ਆ ਅੰਦਰ ਬੈਠੇ ਨੇ
ਠੀਕ ਆ, ਚੈੱਕ ਕਰੋ ਭਰਾ, ਕੁਛ ਅੰਦਰ ਆ ਚਾਰ ਸੌ ਬੱਚਾ। ਠੀਕ ਆ ਨਾ, ਬਾਈ ਦੇ ਜਾਣਾ ਬਾਹਰ ਮਜਬੂਰੀ ਹੈ ਬਾਈ ਕਹਿੰਦਾ, ਤਾਂ ਵੇਚਣੇ ਆ। ਤੇ ਹੁਣ ਤੁਸੀਂ ਦਿਖਾਓ ਪੱਠਾ, ਇਹਦੇ ਬਾਰੇ ਦੱਸੋ ਜੀ ਚੰਗੀ ਤਰ੍ਹਾਂ ਜਾਣਕਾਰੀ।
ਪੱਠਾਂ ਜੀ, ਇਹ ਮਨਾਈ ਸੇ ਬੱਕਰੀ ਦੀਆਂ ਦੋਵੇਂ, ਤੇ ਉਮਰ ਇਹਨਾਂ ਦੀ ਹੋ ਗਈ ਲਗਭਗ ਛੇ ਸਾਢੇ ਛੇ ਛੇ ਮਹੀਨਿਆਂ ਦੀ, ਤੇ ਇਹ ਬੱਕਰੀ ਦੁਬਾਰੇ ਵੀ ਗੱਭਣ।
ਠੀਕ ਆ ਠੀਕ ਆ ਠੀਕ ਆ। ਜਿਹੜੀ ਉਹ ਬੱਕਰੀ ਆ।
ਹਾਂ, ਡੇਢ ਮਹੀਨੇ ਤੋਂ ਉੱਪਰ ਹੋ ਗਈ ਉਹ, ਤੇ ਗੱਭਣ ਹੈਗੀ ਪੱਕਾ ਕਲੀਅਰ।
ਠੀਕ ਆ, ਕਲੀਅਰ ਪੱਕਾ।
ਹਾਂ ਜੀ,
ਤੇ ਹੁਣ ਇਹ ਤਿੰਨਾਂ ਦੱਸੋਗੇ ਕੱਲੀ ਕੱਲੀ ਦਾ ਰੇਟ?
ਬਸ ਤਿੰਨੇ ਨਾ ਗਈ ਪੰਦਰਾਂ ਹਜ਼ਾਰ ਦੇ ਦੇ ਦਾਂਗੇ, ਕੋਈ ਵੱਧ ਮੰਨ ਲੈ ਚੀਜ਼ ਨੂੰ, ਕੋਈ ਘੱਟ ਮੰਨ ਲੈ।
ਤਿੰਨੇ ਪੰਦਰਾਂ ਦੇ।
ਹਾਂ, ਪੰਦਰਾਂ ਹਜ਼ਾਰ।
ਲੋ ਭਰਾ, ਬਾਈ ਨੇ ਰੇਟ ਬਿਲਕੁਲ ਸਮਾਂ
ਪੱਠਾਂ ਪੂਰੀਆਂ ਵਧੀਆ ਸਾਂਭੀਆਂ ਹੋਈਆਂ, ਐ ਨਹੀਂ ਕੋਈ ਵੀ ਉਹ ਆ।
ਪੰਦਰਾਂ ਹਜ਼ਾਰ ਦੀਆਂ ਬਿਲਕੁਲ ਰੇਟ ਬਾਈ ਨੇ ਜਮਾਂ ਜਾਇਜ਼ ਕੀਤਾ। ਲਓ ਜੀ, ਗੱਭਣ ਹੈ ਵੀ ਕਰਮਾਂ ਵਾਲੀ। ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਢਿੱਲਵਾਂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਠੀਕ ਹੈ ਜੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.